ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਗੁਰਦਿਆਲ ਸਿੰਘ ਜੀ, ਮੈਂ ਸੀਨੀਅਰ ਮੀਤ ਪ੍ਰਧਾਨ ਪ੍ਰਧਾਨ ਪੰਜਾਬ ਤੋਂ। ਆਪਣੀ ਜਥੇਬੰਦੀ ਦੇ ਨਾਲ ਅੱਜ ਇੱਕ ਇਕੱਠੇ ਹੋਏ ਆ ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਵੱਖ-ਵੱਖ ਜ਼ਿਲ੍ਹਿਆਂ 'ਚ ਦੋਧੀ ਤੇ ਜੋ ਆ ਵੱਡੇ ਕਾਰਪੋਰੇਟ ਘਰਾਣੇ ਆ, ਉਹ ਦੋਧੀਆਂ ਨੂੰ ਵੱਡੀ ਮਾਰ ਪਾਉਂਦੇ। ਇਹਨਾਂ ਦਿਨਾਂ 'ਚ ਆ ਕੇ ਕਾਫੀ ਜਾਣੀ ਕਿ ਦੁੱਧ ਮੰਦਾ ਖਰੀਦਦੇ ਆ। ਉਹ ਸਰਕਾਰ ਅੱਗੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਕੋਈ ਕਾਨੂੰਨ ਬਣਾਇਆ ਜਾਵੇ ਜਿਹਦੇ ਵਿੱਚ ਦੋਧੀਆਂ ਨੂੰ, ਕਿਸਾਨਾਂ ਨੂੰ ਇਹੋ ਜਿਹੀ ਵੱਡੀ ਮਾਰ ਨਾ ਝੱਲਣੀ ਪਵੇ।
ਅੱਜ ਜੋ ਤੁਸੀਂ ਮੰਗ ਪੱਤਰ ਦੇ ਰਹੇ ਹੋ, ਕਿਹਨਾਂ ਨੂੰ ਮੰਗ ਪੱਤਰ ਦੇ ਰਹੇ ਹੋ?
ਇਹ ਆਪਾਂ ਡੀਸੀ ਸਾਹਿਬ ਜੀ ਨੂੰ ਤੇ ਗੁਰਦਿੱਤ ਸਿੰਘ ਐਮਐਲਏ ਸਾਹਿਬ ਨੂੰ ਫਰੀਦਕੋਟ ਨੂੰ।
ਮੇਰਾ ਨਾਮ ਓਮਪ੍ਰੀਤ ਸਿੰਘ, ਮੁੱਖ ਸਲਾਹਕਾਰ ਦੋਧੀ ਡੇਅਰੀ ਯੂਨੀਅਨ ਪੰਜਾਬ। ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ ਤੇ ਅੱਜ ਜੋ ਸਾਡਾ ਇੱਕ ਵਿਸ਼ਾ ਸੀਗਾ ਵੀ ਸਰਕਾਰ ਤਾਈਂ ਪਹੁੰਚ ਕਰਨੀ ਆ ਅਸੀਂ, ਵੀ ਸਾਡੇ ਜਿਹੜੇ ਦੁੱਧ ਦੇ ਰੇਟਾਂ ਨੂੰ ਲੈ ਕੇ ਸਾਨੂੰ ਬਹੁਤ ਵੱਡੀ ਮਾਰ ਪੈ ਰਹੀ ਆ। ਜਿੱਥੇ ਸਾਡੇ ਦੋਧੀ ਵਾਲਾ ਦੁੱਧ ਵੀਰ, ਦੁੱਧ ਵਾਲੇ ਵੀਰ ਮੰਦੇ ਦੇ ਹੇਠ ਆ ਰਹੇ ਆ, ਉੱਥੇ ਕਿਸਾਨ ਭਰਾ ਵੀ ਬਹੁਤ ਮੰਦੇ ਦੇ ਹੇਠ ਆ ਰਹੇ ਆ। ਕਿਸਾਨ ਦਿਨੋਂ ਦਿਨ ਇਹ ਦੁੱਧ ਦੇ ਧੰਦੇ ਨੂੰ ਛੱਡਣਾ ਚਾਹੁੰਦੇ ਆ। ਉਹਦਾ ਕਾਰਨ ਸਿਰਫ ਇਹੀ ਆ, ਕਾਰਪੋਰੇਟ ਘਰਾਣੇ ਆਪਦੀ ਮਰਜ਼ੀ ਦੇ ਦੁੱਧ ਦਾ ਰੇਟ ਖਰੀਦ ਖਰੀਦ ਕਰ ਰਹੇ ਆ। ਸਾਡੇ ਵਰਗੇ ਕਿਸੇ ਭਰਾ ਨੂੰ ਜਾਂ ਕਿਸਾਨਾਂ ਨੂੰ ਕਿਸੇ ਨੂੰ ਕੋਈ ਰੇਟ ਨਹੀਂ ਦੇ ਰਹੇ। ਅਸੀਂ ਇੱਕ ਯੂਨੀਅਨ ਦੇ ਤੌਰ ਤੇ ਡੀਸੀ ਸਾਹਿਬ ਕੋਲੇ, ਗੁਰਤੇਜ ਸਿੰਘ ਐਮਐਲਏ ਸਾਹਿਬ ਕੋਲੇ ਪਹੁੰਚ ਕਰ ਰਹੇ ਹਾਂ ਤਾਂ ਜੋ ਸਾਡੀਆਂ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਵੇ। ਜੇ ਇਹ ਇਹਨਾਂ ਤੱਕ ਹੱਲ ਨਹੀਂ ਹੁੰਦਾ, ਅਸੀਂ ਹੋ ਸਕਦਾ ਇਸ ਤੋਂ ਵੱਡਾ ਸੰਘਰਸ਼ ਵੀ ਕਰ ਸਕੀਏ। ਤਿੱਖਾ ਕਰਦੇ ਰਵਾਂਗੇ ਸੰਘਰਸ਼, ਅਸੀਂ ਕਰਦੇ ਜਾਵਾਂਗੇ। ਹੋ ਸਕਦਾ ਸਾਨੂੰ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਵੱਡੇ ਪੱਧਰ ਤੇ ਲਾਉਣੇ ਪੈਣ ਤੇ ਅਸੀਂ ਲਾਵਾਂਗੇ ਤਾਂ ਜੋ ਸਾਨੂੰ ਦੁੱਧ ਦਾ ਰੇਟ ਮਿਲ ਸਕੇ, ਸਾਡੇ ਜਿਹੜੇ ਧੰਦੇ ਬਚ ਸਕਣ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।